ਕੰਪਲੇਂਟ ਕੀ? ਬਾਹਰਲੀ ਗੱਡੀ ਭਾਜੀ। ਬਾਹਰਲੀ ਗੱਡੀ, ਇੱਕੋ ਗੱਡੀ 'ਚ ਹੈ।
ਬੰਦੇ ਕਿਹੜੇ ਨੇ?
ਇਹ ਕਹਿ ਜੇ।
ਚਲੋ, ਇਹ ਦੋ ਇੱਕ ਵਿੱਚ ਬੈਠਾ। ਆਜੋ, ਮੈਂ ਵੈਰੀਫਾਈ
ਵੀ ਕੁੜਤੇ ਪਜਾਮੇ ਵਾਲਾ।
ਭਾਈ, ਪੂਰੇ ਪ੍ਰੂਫ ਹੈ, ਪੂਰੇ ਬਾਹਰਲੀ ਗੱਡੀ ਹੈ, ਸੂਟ ਵਿੱਚ ਪਏ, ਪਰਨੇ ਵਿੱਚ ਪਏ।
ਜਲੰਧਰ ਦਾ।
ਬਾਹਰਲੇ ਬੰਦੇ ਆ ਕੇ ਆਮ ਆਦਮੀ ਪਾਰਟੀ ਦੇ ਸੂਟ ਵੰਡਦੇ ਪਏ ਇੱਥੇ ਹੈ।
ਕੈਮਰੇ ਲੈ ਕੇ ਮੈਨੂੰ ਲੈ ਜਾਓ। ਇਹਨਾਂ ਨੇ ਛਾਪੇ ਮਾਰੇ, ਤੁਸੀਂ ਵੀ ਆਏ।
ਤੁਸੀਂ
ਇੰਨੀ ਗੁੰਡਾਗਰਦੀ।
ਕੋਈ ਨਹੀਂ, ਕੋਈ
ਇਹਨਾਂ ਲੋਕਾਂ ਨੇ ਮੁੱਲ ਲਵਾਇਆ, ਇਹਨਾਂ ਦੀਆਂ ਆਵਾਜ਼ਾਂ ਵਿੱਚ ਵੰਡੇ ਜਾ ਰਹੇ ਸੂਟ। ਤੁਸੀਂ ਛੱਡੋ, ਤੁਸੀਂ ਗੱਡੀ
ਭਾਈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਦੋ ਤਿੰਨ ਸੂਟ ਆ ਜੇ।
ਆਇਓ ਭਾਜੀ, 15 ਸੂਟ ਪਿੱਛੇ ਦਿਖਾ ਦਿੰਦੇ ਆ। ਪੂਰੇ ਵੀਡੀਓ ਪ੍ਰੂਫ ਪਏ ਹੈ, ਪੂਰੇ ਵੀਡੀਓ ਪ੍ਰੂਫ ਪਏ। ਪਿੱਛੇ, ਪਿੱਛੇ ਪਏ।
ਬਾਹਰ ਨਹੀਂ ਕੱਢਿਆ ਜੀ, ਗੱਡੀ ਬਾਹਰ ਨਹੀਂ ਗਈ।
ਚਲੋ, ਸੂਟਾਂ ਛੱਡੋ, ਗੱਡੀ ਕਿਉਂ ਚੜਾਈ ਸਾਡੇ ਉੱਤੇ?
ਭਾਈ, ਬੰਦਾ ਮਾਰਨ ਲੱਗੇ ਸੀ, ਬੰਦਾ ਮਾਰਨ ਲੱਗੇ ਸੀ।
ਭਾਜੀ, 5 ਮਿੰਟ ਨੂੰ ਗੱਡੀ ਕਿਉਂ ਚੜਾਈ ਸਾਡੇ ਉੱਤੇ? ਸਾਨੂੰ ਇਸ ਚੀਜ਼ ਦਾ ਰੋਸ਼ ਆ। ਇੰਨੀ ਗੁੰਡਾਗਰਦੀ ਆ ਆਮ ਆਦਮੀ।
2 ਮਿੰਟ ਆਰਾਮ ਨਾਲ।
ਮੈਨੂੰ ਵੈਰੀਫਾਈ ਕਰਨ ਦਿਓ।
ਆਓ, ਪਿੱਛੇ ਸੂਟ ਦਿਖਾਈਏ, ਆ ਜਾਓ, ਆ ਜਾਓ, ਪਿੱਛੇ ਸੂਟ ਦਿਖਾਈਏ, ਆ ਜਾਓ। ਕੋਈ ਨਹੀਂ ਭਾਜੀ।
ਸ਼ਰਾਬ ਪਹਿਲਾਂ ਨਹੀਂ, ਸ਼ਰਾਬ।
ਸ਼ਰਾਬ ਭਾਈ, ਸ਼ਰਾਬ। ਖੋਲੋ ਗੱਡੀ ਖੁਲਵਾਓ, ਸਾਹਮਣੇ, ਸਾਹਮਣੇ ਗੱਡੀ ਖੁਲਵਾਓ ਸਾਡੇ, ਸਾਹਮਣੇ ਗੱਡੀ ਖੁਲਵਾਓ।
ਸ਼ਰਾਬ ਭਾਈ ਥੱਲੇ।
ਸਾਹਮਣੇ ਗੱਡੀ ਖੁਲਵਾਓ ਸਾਡੇ। ਵਿੱਚ ਸ਼ਰਾਬ ਪਈ ਹੋਈ, ਗੁੰਡਾਗਰਦੀ ਚੱਲਦੀ ਪਈ ਹੈ ਆਮ ਆਦਮੀ ਪਾਰਟੀ ਦੀ।
ਸ਼ਰਾਬ ਦੇ ਠੇਕੇ ਬੰਦ, ਮੌਕੇ ਤੇ ਸ਼ਰਾਬ ਦੀ
ਮੌਕੇ ਤੇ ਗੱਡੀ 'ਚ ਸ਼ਰਾਬ ਵੀ ਦੱਸੀ ਜਾ ਰਹੀ ਹੈ ਜੀ। ਕੋਈ ਗੱਲ ਨਹੀਂ, ਆ ਵੀਡੀਓ ਬਣਾ ਲੈ ਯਾਰ, ਵੀਡੀਓ ਬਣਾ, ਗੱਡੀ
ਚੈੱਕ ਕਰੋ ਭਾਈ, ਸ਼ਰਾਬ ਦੀਆਂ ਪੇਟੀਆਂ।
ਬਣਾ ਵੀਡੀਓ। ਸ਼ਰਾਬ ਦੀ ਪੇਟੀਆਂ ਪਈਆਂ ਹੋਈਆਂ, ਸ਼ਰਾਬ ਦੀ ਪੇਟੀਆਂ, ਸੂਟ, ਪੇਟੀ ਪਈ, ਪੇਟੀ ਪਈ ਜੀ ਸ਼ਰਾਬ ਦੀ।
ਠੇਕੇ ਬੰਦ, ਸ਼ਰਾਬ ਮੌਕੇ ਤੇ।
ਸ਼ਰਾਬ ਮੌਕੇ ਦਿਖਾ ਯਾਰ।
ਕਿਤੇ ਸ਼ਰਾਬ ਹੈ, ਕਿਤੇ ਸੂਟ ਹੈ, ਕਿਤੇ ਨੋਟਾਂ ਦੇ ਬੰਡਲ।
ਉਹ ਦੇਖੋ ਨੋਟਾਂ ਦੇ ਬੰਡਲ, ਸ਼ਰਾਬ, ਸੂਟ ਹੈ, ਆਮ ਆਦਮੀ ਪਾਰਟੀ ਦੇ ਵੱਲੋਂ ਵੰਡੇ ਜਾ ਰਹੇ ਆ।
ਜਿਹੜੇ ਪਏ ਹੋਏ ਨੇ।
ਦੇਖੋ ਜੀ, ਆਮ ਆਦਮੀ ਪਾਰਟੀ ਦੇ ਪਰਨੇ, ਸ਼ਰਾਬ ਦੀ ਪੇਟੀਆਂ ਜਿਹੜੀ ਕਾਰ ਦੇ ਵਿੱਚ ਹੈ। ਸ਼ਰੇਆਮ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਲੰਧਰ ਵੈਸਟ ਦੇ ਵਿੱਚ ਧੱਕਾ ਚੱਲ ਰਿਹਾ ਜੀ।
ਮੌਕੇ ਤੇ ਗੱਡੀ ਖੋਲੀ ਜਾ ਰਹੀ ਹੈ। ਕਿਤੇ ਵੱਡਾ ਜ਼ਖੀਰਾ ਫੜਿਆ ਗਿਆ, ਵੱਡਾ ਜ਼ਖੀਰਾ।
ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ
ਵੱਡੀਆਂ ਤਸਵੀਰਾਂ ਤੁਹਾਡੇ ਸਾਂਝੇ ਕਰਦੇ, ਗੱਡੀ
ਵੱਡੀ ਕਾਰਵਾਈ, punjab police
ਮੁਰਦਾਬਾਦ।
ਜਿਹੜੇ ਸ਼ੀਤਲ ਭਾਈ ਉਹਨਾਂ ਇੰਨਾ ਗੁੰਡਾ ਕਰਦੇ ਯਾਰ, ਅਸੀਂ ਕੋਈ ਤੁਹਾਡੇ ਦੁਸ਼ਮਣ ਆ? ਅਸੀਂ ਕਿਸੇ ਪਾਰਟੀ ਨੂੰ ਮਾੜਾ ਨਹੀਂ ਕਹਿੰਦੇ, ਹਰੇਕ ਪਾਰਟੀ ਆਪਣੀ ਪਾਰਟੀ ਮਿਲ ਸਕਦੀ ਆ। ਅਸੀਂ
ਗੱਡੀ ਖੋਲ ਕੇ ਦੇਖੋ ਨਾ ਕੀ ਹੈਗਾ, ਮੈਨੂੰ ਨਾਲ ਲੈ ਕੇ ਜਾਓ। ਗੱਡੀ ਨਹੀਂ ਜਾਣੀ, ਗੱਡੀ ਖੋਲ ਕੇ ਦਿਖਾਓ ਕੀ ਹੈਗਾ। ਕੋਡ ਲੱਗਾ ਪਿਆ ਵਿੱਚ, ਦਾਰੂ ਪਈ ਹੋਈ ਹੈ। ਵੈਰੀਫਾਈ।
ਸਾਰੇ ਸਾਈਡ ਦਾ ਮੌਕਾ ਦੇਣਾ।
ਦੋ ਆਜੋ, ਮੌਕਾ ਚੈੱਕ ਕਰੋ, ਸਾਰੇ ਪਿੱਛੇ ਹੋ ਜਾਓ।
ਮੌਕਾ ਲਓ ਜੀ, ਮੌਕਾ punjab ਗੱਡੀ ਖੋਲ ਕੇ ਚੈੱਕ ਕੀਤੀ ਜਾਣ ਲੱਗੀ ਹੈ ਸ਼ਰਾਬ ਦੀਆਂ ਬੋਤਲਾਂ।
ਵੈਰੀਫਾਈ ਕੀਤੀ ਜਾ ਰਹੀ ਹੈ ਗੱਡੀ ਦੇ ਵਿੱਚ ਕਿਹੜਾ ਤਾਂ ਤਸਵੀਰਾਂ।
ਮੌਕੇ ਤੇ ਖਲਵਾਓ ਨਾ ਲਾਈਵ, ਗੱਡੀ ਨਹੀਂ ਜਾਣ ਦੇਣੀ, ਗੱਡੀ ਖਲਵਾਈ ਜਾਵੇ।
ਗੱਡੀ ਦੇ ਵਿੱਚ ਸ਼ਰਾਬ ਦੀ ਪੇਟੀ ਪਈ ਹੋਈ ਹੈ ਪਿੱਛੇ ਗ੍ਰੇਟ ਫੇਰ ਦੀ। ਨੀਚੇ ਸੀਟ ਤੇ ਗੱਡੀ ਸ਼ਰਾਬ ਪਈ, ਪੇਟੀ ਪਈ ਹੈ, ਸੂਟ ਪਏ ਆ, ਆਮ ਆਦਮੀ ਪਾਰਟੀ ਦੇ ਸਰੋਪੇ ਪਏ ਆ, ਪੈਸੇ ਪਏ ਆ।
ਪੈਸੇ ਪਏ ਆ। ਪ੍ਰਸ਼ਾਸਨ ਕੋ
ਗੱਡੀ ਸਟਾਰਟ ਹੋ ਗਈ ਹੈ ਜੀ, ਗੱਡੀ ਸਟਾਰਟ ਹੋ ਗਈ ਹੈ ਜੀ।
ਸ਼ਰਾਬ ਦੀ ਪੇਟੀ ਪਈ, ਸੂਟ ਪਏ ਹੋਏ ਜੀ ਵਿੱਚ।
ਆਲਾ ਅਧਿਕਾਰੀ, ਆਲਾ ਅਧਿਕਾਰੀ ਬੀਜੇਪੀ।
ਕਈ ਨਗਰ ਤੋਂ ਲੜਾਈ, ਬੰਦਾ ਮਰਨ ਲੱਗਾ ਸੀ ਇਸ ਬੰਦੇ ਨੇ। ਐਮਐਲਏ ਦਾ ਬੰਦਾ ਜੀ ਇਹ ਪਟਿਆਲੇ ਦਾ।
ਵੱਡੀ ਕਾਰਵਾਈ ਜਿਹੜੀ
ਐਮਐਲਏ ਦਾ ਬੰਦਾ ਗੱਡੀ ਦੇ ਵਿੱਚ ਐਮਐਲਏ ਨੂੰ ਫੋਨ ਕਰ ਰਿਹਾ ਸੀ ਆਮ ਆਦਮੀ ਪਾਰਟੀ ਦੇ ਨੂੰ। ਹਾਂਜੀ, ਵੈਰੀਫਾਈ ਕਰੋ, ਗੱਡੀ ਖੋਲੋ, ਗੱਡੀ ਖਲਵਾਓ ਜੀ।
ਗੱਡੀ ਉੱਤੇ ਚੜਾਉਣ ਲੱਗਾ ਸੀ ਭਾਜੀ ਇਹ।
ਬਿਆਨ ਲਓ, ਇਹ ਦੇਖੋ ਗੱਡੀ ਚੜਾਉਣ ਲੱਗਾ ਸੀ ਇਹਦੇ ਤੇ।
ਬਿਲਕੁਲ, ਮੈਂ ਪ੍ਰੂਫ ਆ, ਮੇਰੇ ਕੋਲ ਅਸੀਂ
ਬਿਆਨ ਲਓ ਇਹਦੇ ਤੇ। ਭਾਈ, ਪੂਰਾ ਪ੍ਰੂਫ ਹੈ, ਪੂਰਾ ਪ੍ਰੂਫ ਹੈ।
ਬੰਦੀ ਹੋਈ ਦਾ ਕੀ ਮਤਲਬ ਹੈ?
ਸ਼ਰਾਬ ਵਿੱਚ ਬਈ, ਸੂਟ ਵਿੱਚ ਪਏ ਭਾਈ। ਆ ਗੱਡੀ, ਉਹ ਗੱਡੀ ਚੜ੍ਹਨ ਲੱਗਾ ਸੀ, ਬੰਦਾ ਮਰਨ ਲੱਗਾ ਸੀ।
Subscribe to One India channel and never miss an update.